3 ਸਾਲਾਂ 'ਚ 7 ਫੇਰ ਬਦਲ, ਸੀਟ ਜਿੱਤਣੀ ਹੋਵੇ ਤਾਂ ਐਲਾਨ ਕਰ ਦਿਓ ਕਿ ਕੈਬਨਿਟ ਮੰਤਰੀ ਬਣਾਵਾਂਗੇ। ਅੱਜ ਅਰੋੜਾ ਸਾਹਿਬ ਮੰਤਰੀ ਬਣ ਵੀ ਗਏ, ਕੁਲਦੀਪ ਧਾਲੀਵਾਲ ਨੂੰ ਪਾਸੇ ਹਟਾ ਦਿੱਤਾ ਗਿਆ ਤੇ ਜਿਹੜਾ NRI department ਹੈ ਉਹ ਵੀ ਅਰੋੜਾ ਹੁਣਾਂ ਨੂੰ ਦਿੱਤਾ ਗਿਆ, ਇੰਡਸਟਰੀ ਡਿਪਾਰਟਮੈਂਟ ਦਿੱਤਾ ਗਿਆ। ਕਿਵੇਂ ਦੇਖਦੇ ਹੋ?
ਲੁਧਿਆਣਾ 'ਚ ਕੁਝ ਸਮਾਂ ਪਹਿਲਾਂ ਪਾਰਲੀਮੈਂਟ ਦੀਆਂ ਚੋਣਾਂ ਵੇਲੇ ਇੱਕ ਹੋਰ ਵੱਡੇ ਆਗੂ ਅਮਿਤ ਸ਼ਾਹ ਨੇ ਵੀ ਇਦਾਂ ਦਾ ਵਾਅਦਾ ਕੀਤਾ ਸੀ ਰਵਨੀਤ ਬਿੱਟੂ ਦੇ ਮਾਮਲੇ ਕਿ ਤੁਸੀਂ ਜਿਤਾ ਕੇ ਭੇਜੋ, ਅਸੀਂ ਇਹਨਾਂ ਨੂੰ ਫਿਰ ਦੇਖਾਂਗੇ ਕੀ ਜ਼ਿੰਮੇਵਾਰੀ ਸੌਂਪਦੇ ਹਾਂ। ਚਲੋ ਉਹ ਤਾਂ ਲੁਧਿਆਣਾ ਵਾਲਿਆਂ ਨੇ ਵਾਅਦਾ ਨਹੀਂ ਨਿਭਾਇਆ, ਕੇਂਦਰ ਵਾਲਿਆਂ ਨੇ ਤਾਂ ਨਿਭਾਤਾ, ਇੱਥੇ ਦੋਨਾਂ ਧਿਰਾਂ ਨੇ ਨਿਭਾਤਾ। ਕੁਲਦੀਪ ਧਾਲੀਵਾਲ ਉਹਨੇ ਸੋਸ਼ਲ ਮੀਡੀਆ ਤੇ ਪੋਸਟ ਸਾਂਝੀ ਕੀਤੀ ਹੈ ਕਿ ਮੈਂ ਪੰਜਾਬ ਦੀ, ਪੰਜਾਬੀਆਂ ਦੀ ਸੇਵਾ ਕਰਦਾ ਰਹਾਂਗਾ। ਉਹਨੇ ਨਾ ਤਾਂ ਇਹ ਜ਼ਿਕਰ ਕੀਤਾ ਕਿ ਮੈਂ ਕੈਬਨਿਟ ਤੋਂ ਬਾਹਰ ਜਾ ਰਿਹਾ ਜਾਂ ਨਹੀਂ ਜਾ ਰਿਹਾ, ਪਰ ਇਹ ਪੋਸਟ ਪਾਉਣੀ ਆਪਣੇ ਆਪ 'ਚ ਇੱਕ ਸੰਕੇਤ ਜ਼ਰੂਰ ਹੈ ਕਿ ਜਦੋਂ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਮਾਮਲਾ ਪਹੁੰਚ ਜਾਂਦਾ ਹੈ ਤਾਂ ਉਸ ਦਾ ਨੋਟਿਸ ਗੰਭੀਰਤਾ ਨਾਲ ਮੀਡੀਆ ਵੱਲੋਂ ਜ਼ਰੂਰ ਲਿਆ ਜਾਂਦਾ ਹੈ। ਲਗਾਤਾਰ ਆਪ ਦੇ ਆਗੂ, ਵੱਡੇ ਕੱਦਾਵਰ ਆਗੂ ਜਿਹੜੇ ਹੈਗੇ akalidal, ਬਿਕਰਮ ਮਜੀਠੀਆ, ਲਗਾਤਾਰ ਉਹਨਾਂ ਤੇ ਇਸ ਮੁੱਦੇ ਨੂੰ ਲੈ ਕੇ ਹਮਲਾ ਕਰ ਰਹੇ ਆ। ਅਮਨ ਅਰੋੜਾ ਵੀ ਇਹੀ ਬੋਲੀ ਬੋਲ ਰਿਹਾ, ਕਹਿੰਦੇ ਦੇਖੋ ਜੀ, ਡਰੱਗ ਮਾਫੀਆ ਨੂੰ ਬਚਾਉਣ ਲੱਗਿਆ ਵਾ akalidal.
ਕਿਸਾਨ ਨੇ ਜਿਹੜੇ ਉਹ ਬਿਲਕੁਲ ਸ਼ਾਂਤ ਬੈਠੇ ਸੀ, ਬੇਸ਼ੱਕ ਇਕੱਠੇ ਤਾਂ ਨਹੀਂ ਹੋਏ ਹਾਲੇ ਤੱਕ, ਪਰ ਸਰਗਰਮ ਹੋਣ ਦੀਆਂ ਤਿਆਰੀਆਂ ਦੁਬਾਰਾ ਤੋਂ ਸ਼ੁਰੂ ਹੋ ਗਈਆਂ।
ਤੇ ਪੰਜਾਬ 'ਚ ਸਭ ਤੋਂ ਵੱਡਾ ਗਰੁੱਪ ਧੜਾ ਉਗਰਾਹਾਂ ਦਾ, ਜੇ ਆਪਾਂ ਭਾਰਤੀ ਕਿਸਾਨ ਯੂਨੀਅਨ ਦੀ ਗੱਲ ਕਰੀਏ, ਚਰਚਾ ਕਰੀਏ, ਤਾਂ ਉਹ ਧੜੇ ਨੇ ਐਲਾਨ ਕਰ ਦਿੱਤਾ ਹੈ ਕਿ ਅਸੀਂ 25 ਜੁਲਾਈ ਨੂੰ ਸੰਗਰੂਰ ਦੇ ਵਿੱਚ ਵੱਡਾ ਇਕੱਠ ਕਰ ਰਹੇ ਹਾਂ। ਹੁੰਕਾਰ ਕਹਿ ਲਈਏ, ਲਲਕਾਰ ਕਹਿ ਲਈਏ, ਉਹ ਭਰੀ ਆ ਉਗਰਾਹਾਂ ਗਰੁੱਪ ਨੇ। ਕਿਹਾ ਕਿ 25 ਨੂੰ ਅਸੀਂ ਟੱਕਰਾਂਗੇ ਸੰਗਰੂਰ ਦੇ ਵਿੱਚ ਵੱਡੀ ਰੈਲੀ ਕਰਕੇ ਔਰ ਚੈਲੰਜ ਕਰਾਂਗੇ ਕਿ ਇਸ ਤਰ੍ਹਾਂ ਪੁਲਿਸ ਤੰਤਰ ਨਾਲ ਲੋਕਾਂ ਨੂੰ ਦਬਾਇਆ ਨਹੀਂ ਜਾ ਸਕਦਾ।
ਗੱਲ ਇਸ ਸੈਸ਼ਨ ਦੀ ਕਰੀਏ ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਕਿਹੜੇ-ਕਿਹੜੇ ਵਿਸ਼ਿਆਂ ਤੋਂ ਇਹ ਮਹੱਤਵਪੂਰਨ ਹੋ ਸਕਦਾ ਸੈਸ਼ਨ, ਤੇ ਜਿਹੜੀ ਇਹ ਸਰਬ ਪਾਰਟੀ ਮੀਟਿੰਗ ਬੁਲਾਈ ਗਈ ਹੈ ਇਸ ਨੂੰ ਕਿਹੜੇ ਅਰਥਾਂ ਨਾਲ ਵੇਖਦੇ?
ਉਹ ਰਸਮੀ ਮੀਟਿੰਗ ਤਾਂ ਹੋ ਜਾਏਗੀ, ਪਰ ਅਸਲ ਜਿਹੜਾ ਹੈਗਾ ਪਾਰਲੀਮੈਂਟ ਦਾ ਸੈਸ਼ਨ ਜਿਹੜਾ 21 ਤੋਂ ਆ ਰਿਹਾ, ਗੱਲ ਉੱਥੇ ਉੱਠਣੀ ਆ ਮੁੱਦਿਆਂ ਨੂੰ ਲੈ ਕੇ। ਆਪਰੇਸ਼ਨ ਸਿੰਦੂਰ ਨੂੰ ਲੈ ਕੇ ਕਈ ਸਵਾਲ ਅਜਿਹੇ ਆ ਜਿਹੜੇ ਲਗਾਤਾਰ ਪਿਛਲੇ ਦਿਨਾਂ 'ਚ ਵਿਰੋਧੀ ਧਿਰ ਉਠਾਉਂਦੀ ਰਹੀ ਹੈ, ਉਹਨਾਂ ਦਾ ਜਵਾਬ ਨਹੀਂ ਮਿਲਿਆ। ਇੱਕ ਤਾਂ ਕਿਸਾਨੀ ਮੁੱਦਿਆਂ ਨੂੰ ਲੈ ਕੇ ਉਹ ਕਹਿੰਦੇ MSP ਤੇ ਤਾਂ ਕੋਈ ਗੱਲ ਨਹੀਂ ਕਰਦੇ ਤੁਸੀਂ, ਕੀਮਤਾਂ ਵਧਾ ਲਓ ਡੀਜ਼ਲ ਦੀਆਂ, ਪੈਟਰੋਲ ਦੀਆਂ, ਕਿਸਾਨਾਂ ਨੂੰ ਖਾਦਾਂ ਨਹੀਂ ਮਿਲਦੀਆਂ, ਕੌਣ ਕਰੇਗਾ ਸੁਣਵਾਈ? ਸੋ ਕਿਸਾਨੀ ਮੁੱਦੇ ਵੀ ਲੱਗਦਾ ਕਿ ਵਿਰੋਧੀ ਧਿਰ ਉਠਾਏਗੀ ਆ ਰਹੇ ਸੈਸ਼ਨ 'ਚ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ।
ਹੁਣ ਇਹ ਗੱਲ ਆਮ ਪ੍ਰਚਲਿਤ ਹੋ ਗਈ ਹੈ ਕਿ ਜਿੱਥੋਂ ਵੀ ਆਮ ਆਦਮੀ ਪਾਰਟੀ ਨੇ ਸੀਟ ਜਿੱਤਣੀ ਹੋਵੇ, ਉੱਥੇ ਇਹ ਐਲਾਨ ਕਰ ਦਿੱਤਾ ਜਾਂਦਾ ਹੈ ਕਿ ਜਿਹੜਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਜਿੱਤੇਗਾ, ਉਸ ਨੂੰ ਮੰਤਰੀ ਬਣਾ ਦਿੱਤਾ ਜਾਏਗਾ, ਤੇ ਇਹ ਹੋ ਵੀ ਰਿਹਾ ਹੈ। ਜੇ ਗੱਲ ਪਿਛਲੇ ਵਕਫੇ ਦੀ ਕਰੀਏ ਤਾਂ 3 ਸਾਲ ਤੋਂ ਤਕਰੀਬਨ ਜ਼ਿਆਦਾ ਸਮਾਂ ਹੋ ਗਿਆ ਸਰਕਾਰ ਬਣੀ ਨੂੰ, ਤਾਂ ਅਜਿਹੇ ਦੇ ਵਿੱਚ 7 ਵਾਰ ਫੇਰ ਬਦਲ ਨੇ ਜਿਹੜੇ ਉਹ ਮੰਤਰਾਲੇ 'ਚ ਕਰ ਦਿੱਤੇ ਗਏ ਨੇ, ਤੇ ਇਹਨਾਂ 7 ਫੇਰ ਬਦਲਾਂ ਦੇ ਵਿੱਚ ਕਈਆਂ ਨੂੰ ਅਹੁਦਿਆਂ ਤੋਂ ਹਟਾਇਆ ਗਿਆ ਤੇ ਕਈ ਨਵੇਂ ਨੇ ਜਿਹੜੇ ਅਹੁਦਿਆਂ ਤੇ ਬਿਠਾਏ ਗਏ ਨੇ। ਗੱਲ ਕਰਾਂਗੇ ਅੱਜ ਲੁਧਿਆਣਾ ਤੋਂ ਜੋ ਨਵੇਂ ਐਮਐਲਏ ਬਣੇ ਨੇ ਅਰੋੜਾ, ਉਹਨਾਂ ਦੀ। ਉਹਨਾਂ ਨੂੰ ਵੀ ਅੱਜ ਮੰਤਰਾਲੇ ਸੌਂਪ ਦਿੱਤੇ ਗਏ ਨੇ, ਪਰ ਇਸ ਸਭ ਵਿਚਕਾਰ ਛੁੱਟੀ ਹੋਈ ਹੈ ਕੁਲਦੀਪ ਸਿੰਘ ਧਾਲੀਵਾਲ ਹੁਣਾਂ ਦੀ। ਗੱਲਬਾਤ ਕਰਾਂਗੇ, ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਵਾਗਤ ਹੈ ਸਿੱਧੂ ਸਾਹਿਬ ਤੁਹਾਡਾ ਬਹੁਤ-ਬਹੁਤ।
ਹਾਂ ਪ੍ਰਭ ਸਿੱਧੂ, ਮਿਹਰਬਾਨੀ, ਧੰਨਵਾਦ ਤੁਹਾਡਾ। ਇਦਾਂ ਦਰਸ਼ਕ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਜਦੋਂ ਤੁਸੀਂ ਜ਼ਿਕਰ ਹੀ ਕਰ ਰਹੇ ਹੋ ਅਹਿਮ ਮੁੱਦੇ, ਆਪਾਂ ਵੀ ਹਾਜ਼ਰ ਹਾਂ ਦਰਸ਼ਕਾਂ ਦੀ ਕਚਹਿਰੀ 'ਚ, ਲਾਓ ਸਵਾਲ।
ਜੀ ਸਿੱਧੂ ਸਾਹਿਬ, ਜਿਸ ਤਰ੍ਹਾਂ ਜ਼ਿਕਰ ਕੀਤਾ ਕਿ 3 ਸਾਲਾਂ 'ਚ 7 ਫੇਰ ਬਦਲ, ਸੀਟ ਜਿੱਤਣੀ ਹੋਵੇ ਤਾਂ ਐਲਾਨ ਕਰ ਦਿਓ ਕਿ ਕੈਬਨਿਟ ਮੰਤਰੀ ਬਣਾਵਾਂਗੇ। ਅੱਜ ਅਰੋੜਾ ਸਾਹਿਬ ਮੰਤਰੀ ਬਣ ਵੀ ਗਏ, ਕੁਲਦੀਪ ਧਾਲੀਵਾਲ ਨੂੰ ਪਾਸੇ ਹਟਾ ਦਿੱਤਾ ਗਿਆ ਤੇ ਜਿਹੜਾ ਐਨਆਰਆਈ ਡਿਪਾਰਟਮੈਂਟ ਹੈ ਉਹ ਵੀ ਅਰੋੜਾ ਹੁਣਾਂ ਨੂੰ ਦਿੱਤਾ ਗਿਆ, ਇੰਡਸਟਰੀ ਡਿਪਾਰਟਮੈਂਟ ਦਿੱਤਾ ਗਿਆ। ਕਿਵੇਂ ਦੇਖਦੇ ਹੋ ਸਿਆਸੀ ਪੱਖ ਤੋਂ ਇਸ ਫੇਰ ਬਦਲ ਨੂੰ, ਜਾਂ ਫਿਰ ਜਿਵੇਂ ਸਮਾਂ ਥੋੜਾ ਰਹਿ ਗਿਆ 2027 ਦੀਆਂ ਚੋਣਾਂ 'ਚ, ਤਾਂ ਕਿਸ ਤਰ੍ਹਾਂ ਦਾ ਇੰਪੈਕਟ ਹੈ ਇਹਨਾਂ ਸਾਰੀਆਂ ਚੀਜ਼ਾਂ ਦਾ?
ਦੇਖੋ, ਕਈ ਪਹਿਲੂਆਂ ਤੋਂ ਇਸ ਨੂੰ ਆਪਾਂ ਦੇਖਦੇ ਹਾਂ। ਪਹਿਲਾਂ ਤਾਂ ਜਿਹੜਾ ਇਹ ਅੱਜ ਕੈਬਨਿਟ ਸਹੁੰ ਚੁੱਕੀ ਹੈ ਸੰਜੀਵ ਅਰੋੜਾ ਵੱਲੋਂ, ਰਾਜ ਸਭਾ ਦੇ ਮੈਂਬਰ ਸੀ, ਪਾਰਟੀ ਨੇ ਆਪ ਫੈਸਲਾ ਕੀਤਾ ਉਹਨਾਂ ਨੂੰ ਲੁਧਿਆਣਾ ਪੱਛਮੀ ਦੀ ਚੋਣ ਲੜਾਉਣ ਦਾ ਔਰ ਸ਼ਾਨ ਨਾਲ ਚੋਣ ਜਿਹੜੀ ਉਹਨਾਂ ਨੇ ਜਿੱਤੀ। ਤਾਂ ਉਸ ਵੇਲੇ ਵੀ ਅਰਵਿੰਦ kejriwal ਜਿਹੜੇ ਆਪ ਦੇ ਸੁਪਰੀਮੋ ਆ ਤੇ ਮੁੱਖ ਮੰਤਰੀ ਭਗਵੰਤ ਮਾਨ, ਇਹ ਜੋੜੀ ਨੇ ਲੁਧਿਆਣਾ ਵਾਸੀਆਂ ਨਾਲ ਵਾਅਦਾ ਕੀਤਾ ਸੀ ਕਿ ਤੁਸੀਂ ਜਿਤਾ ਕੇ ਭੇਜੋ, ਅਸੀਂ ਇਹਨਾਂ ਨੂੰ ਜਿਹੜਾ ਕੈਬਨਿਟ ਮੰਤਰੀ ਬਣਾਵਾਂਗੇ। ਲੁਧਿਆਣਾ 'ਚ ਕੁਝ ਸਮਾਂ ਪਹਿਲਾਂ ਪਾਰਲੀਮੈਂਟ ਦੀਆਂ ਚੋਣਾਂ ਵੇਲੇ ਇੱਕ ਹੋਰ ਵੱਡੇ ਆਗੂ ਅਮਿਤ ਸ਼ਾਹ ਨੇ ਵੀ ਇਦਾਂ ਦਾ ਵਾਅਦਾ ਕੀਤਾ ਸੀ ਰਵਨੀਤ ਬਿੱਟੂ ਦੇ ਮਾਮਲੇ ਕਿ ਤੁਸੀਂ ਜਿਤਾ ਕੇ ਭੇਜੋ, ਅਸੀਂ ਇਹਨਾਂ ਨੂੰ ਫਿਰ ਦੇਖਾਂਗੇ ਕੀ ਜ਼ਿੰਮੇਵਾਰੀ ਸੌਂਪਦੇ ਹਾਂ। ਚਲੋ ਉਹ ਤਾਂ ਲੁਧਿਆਣਾ ਵਾਲਿਆਂ ਨੇ ਵਾਅਦਾ ਨਹੀਂ ਨਿਭਾਇਆ, ਕੇਂਦਰ ਵਾਲਿਆਂ ਨੇ ਤਾਂ ਨਿਭਾਤਾ, ਇੱਥੇ ਦੋਨਾਂ ਧਿਰਾਂ ਨੇ ਨਿਭਾਤਾ। ਲੁਧਿਆਣਾ ਵਾਸੀਆਂ ਨੇ ਵਾਅਦਾ ਨਿਭਾਤਾ ਕਿ ਸੰਜੀਵ ਅਰੋੜਾ ਨੂੰ ਸ਼ਾਨ ਨਾਲ ਜਿਤਾਇਆ। ਦੂਜੇ ਪਾਸੇ ਅਰਵਿੰਦ kejriwal ਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਜਿਹੜੀ ਜੋੜੀ ਹੈ, ਉਹਨਾਂ ਵੱਲੋਂ ਜਿਹੜਾ ਵਾਅਦਾ ਕੀਤਾ ਗਿਆ ਸੀ ਉਹ ਵਾਅਦਾ ਵੀ ਪੂਰਾ ਕਰ ਦਿੱਤਾ ਗਿਆ। ਸੰਜੀਵ ਅਰੋੜਾ ਆਪਣੇ ਆਪ 'ਚ ਇੱਕ ਇੰਡਸਟਰੀਅਲਿਸਟ ਹੈ, ਸਮਾਜ ਸੇਵੀ ਹੈ, ਕੈਂਸਰ ਦੇ ਖੇਤਰ 'ਚ ਉਹਦਾ ਵੱਡਾ ਯੋਗਦਾਨ ਹੈ। ਉਹ ਵੱਡੀ ਗੱਲ ਹੈ ਕਿ ਉਹ ਪਹਿਲਾਂ ਹੀ ਰਾਜ ਸਭਾ ਦਾ ਮੈਂਬਰ ਹੋਣਾ ਪਾਰਲੀਮੈਂਟ ਦੇ ਵਿੱਚ ਆਪਣੇ ਆਪ ਇੱਕ ਮਾਣ ਵਾਲੀ ਗੱਲ ਹੈ। ਪਾਰਲੀਮੈਂਟ ਜਿਹੜੀ ਪਾਰਟੀ ਦੇ ਹੁਕਮ ਤੇ ਛੱਡ ਕੇ ਉਹ ਲੁਧਿਆਣਾ ਦੀ ਚੋਣ ਲਈ ਆਏ ਔਰ ਜ਼ਾਹਰ ਸੀ ਕਿ ਜਦੋਂ ਜਿੱਤਣਗੇ ਤਾਂ ਉਹਨੂੰ ਕੈਬਨਿਟ ਮੰਤਰੀ ਬਣਾਇਆ ਜਾਏਗਾ। ਪਾਰਟੀ ਨੇ ਲੁਧਿਆਣਾ ਪੱਛਮੀ ਦੀ ਚੋਣ ਜਿੱਤਣ ਲਈ ਇੰਨਾ ਵੱਡਾ ਰਿਸਕ ਲਿਆ ਕਿ ਆਪਣੇ ਪਾਰਲੀਮੈਂਟ ਮੈਂਬਰ ਨੂੰ ਉੱਥੋਂ ਹਟਾ ਕੇ ਜਿਹੜਾ ਇੱਥੇ ਇਲੈਕਸ਼ਨ ਲੜਾਈ। ਹਾਲਾਂਕਿ ਜਿੱਤ ਹਾਰ ਦੇ ਫੈਸਲੇ ਦੇ ਬਾਅਦ ਹੀ ਹੁੰਦਾ ਕਿ ਵੀ ਉਹ ਅਸਤੀਫਾ ਦਿੰਦੇ ਆ ਕਿ ਨਹੀਂ ਦਿੰਦੇ, ਯਾਨੀ ਜੇ ਉਹਨਾਂ ਕੋਲ ਚਾਂਸ ਹੁੰਦਾ, ਪਰ ਹੁਣ ਕਿਉਂਕਿ ਜਿੱਤ ਗਏ ਆ, ਉਹਨਾਂ ਨੇ ਅਸਤੀਫਾ ਵੀ ਦੇ ਦਿੱਤਾ ਰਾਜ ਸਭਾ ਦਾ। ਤੇ ਹੁਣ ਅੱਜ ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਕੁਝ ਸਮਾਂ ਪਹਿਲਾਂ ਹੀ ਜਿਹੜਾ ਹੈਗਾ ਪੰਜਾਬ ਦੇ ਮੁੱਖ ਮੰਤਰੀ ਦੀ ਹਾਜ਼ਰੀ 'ਚ ਗਵਰਨਰ ਹਾਊਸ 'ਚ ਪੰਜਾਬ ਦੇ ਗਵਰਨਰ ਵੱਲੋਂ ਸੰਜੀਵ ਅਰੋੜਾ ਨੂੰ ਕੈਬਨਿਟ ਮੰਤਰੀ ਦੇ ਤੌਰ ਤੇ ਸਹੁੰ ਚੁਕਾਈ ਗਈ। ਉਹਨਾਂ ਦੇ ਪਰਿਵਾਰ 'ਚ, ਉਹਨਾਂ ਦੇ ਹਮਾਇਤੀਆਂ 'ਚ ਵੱਡੀ ਖੁਸ਼ੀ ਦਾ ਇੱਕ ਮਾਹੌਲ ਹੈ ਔਰ aamadmiparty ਦੇ ਲਈ ਵੀ ਇੱਕ ਵੱਡੀ ਗੱਲ ਹੈ ਕਿ ਉਹਨਾਂ ਨੇ ਆਪਣਾ ਵਾਅਦਾ ਪੂਰਾ ਕੀਤਾ। ਇੱਕ ਜਿਹੜੀ ਆਪਾਂ ਮੀਡੀਆ ਵਾਲੇ ਸਪੈਕੂਲੇਸ਼ਨ ਲਾਉਂਦੇ ਰਹਿੰਦੇ ਸੀ ਕਿ ਦੋ ਪੋਸਟਾਂ ਖਾਲੀ ਹੈ, ਇੱਕ ਹੋਰ ਕੋਈ ਕੈਬਨਿਟ 'ਚ ਆਏਗਾ ਤਾਂ 17 ਹੋ ਜਾਣਗੇ, ਪਰ ਜਿਵੇਂ ਆਂਹਦੇ ਆ ਕਿ ਟੱਬਰ ਓਡੇ ਦਾ ਓਡਾ ਹੀ ਰਿਹਾ ਆਪ ਵਾਲਿਆਂ ਦਾ, 16 ਹੀ ਪਹਿਲਾਂ ਸੀ, 16 ਹੀ ਹੋਣਾ ਹੈ।
ਹੂੰ।
ਪੰਜਾਬੀ 'ਚ ਇੱਕ ਕਹਾਵਤ ਨੇ ਕਹਿੰਦੇ ਵੀ ਧੀ ਤੋਰਤੀ ਤੇ ਨੂੰਹ ਆ ਗਈ, ਉਹ ਤਰੀਕੇ ਨਾਲ ਇੱਥੇ ਵੀ ਵਾਪਰ ਗਿਆ ਕੁਝ ਇੱਦਾਂ ਕਿ ਕੁਲਦੀਪ ਧਾਲੀਵਾਲ ਦੀ ਛੁੱਟੀ ਹੋ ਗਈ ਤੇ ਸੰਜੀਵ ਅਰੋੜਾ ਨੂੰ ਕੈਬਨਿਟ 'ਚ ਲੈ ਲਿਆ ਗਿਆ।
ਜੀ।
ਸੋ ਫਿਗਰ ਜਿਹੜੀ ਹੈਗੀ ਹੈ, ਗਿਣਤੀ 16 ਦੀ 16 ਹੀ ਰਹੀ ਹੈ। ਬਾਅਦ 'ਚ ਕੋਈ ਵਾਧਾ ਘਾਟਾ ਹੋ ਜੇ ਕਹਿ ਨਹੀਂ ਸਕਦੇ, ਪਰ ਹੁਣ ਸਹੁੰ ਚੁੱਕਣ ਦੀ ਰਸਮ ਨੂੰ ਹੁਣ ਤੱਕ ਜੋ ਮੀਡੀਆ ਰਾਹੀਂ ਮੁਕੰਮਲ ਤੌਰ ਤੇ ਜਾਣਕਾਰੀ ਹਾਸਲ ਹੋ ਰਹੀ ਹੈ ਕਿ ਕੁਲਦੀਪ ਧਾਲੀਵਾਲ ਦੀ ਮੰਤਰੀ ਮੰਡਲ ਤੋਂ ਛੁੱਟੀ ਹੋ ਚੁੱਕੀ ਹੈ ਤੇ ਮੰਤਰੀ ਮੰਡਲ ਦੀ ਗਿਣਤੀ ਸੰਜੀਵ ਅਰੋੜਾ ਦੇ ਸ਼ਾਮਲ ਹੋਣ ਤੋਂ ਬਾਅਦ ਵੀ 16 ਦੀ 16 ਹੀ ਰਹਿ ਗਈ। ਹੁਣ ਦੋ ਪੋਸਟਾਂ ਫੇਰ ਖਾਲੀ ਹੈ।
ਹੂੰ।
ਦੇਖਿਆ ਜਾਏਗਾ ਜਿੱਦਾਂ ਤੁਸੀਂ ਕਿਹਾ, ਦੇਖੋ ਚੋਣਾਂ ਤਾਂ ਅੱਗੇ ਵੀ ਇੱਕ ਦੋ ਡਿਊ ਹੈ, ਸੋ ਬਣਾਉਣਾ ਨਾ ਬਣਾਉਣਾ ਤਾਂ ਪਾਰਟੀ ਦੇ ਹੱਥ 'ਚ ਹੈ, ਪਰ ਕਹਿ ਜ਼ਰੂਰ ਸਕਦੇ ਆ ਕਿ ਜਦੋਂ ਸੀਟ ਖਾਲੀ ਪਈ ਹੁੰਦੀ ਕਿਸੇ ਨੂੰ ਵੀ ਕਿਹਾ ਜਾ ਸਕਦਾ ਕਿ ਜਿਤਾ ਕੇ ਭੇਜੋ, ਸੀਟ ਖਾਲੀ ਰੱਖੀ ਇਹਨਾਂ ਵਾਸਤੇ।
ਜੀ।
ਸੋ ਪੋਲੀਟੀਕਲ ਤੌਰ ਤੇ ਉਹਨਾਂ ਲਈ ਲਾਈ ਵਾਲੀ ਗੱਲ ਤਾਂ ਹੋਏਗੀ ਹੋਏਗੀ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਪਰ ਕੁਲਦੀਪ ਧਾਲੀਵਾਲ ਕੋਲ ਇੱਕੋ ਇੱਕ ਮਹਿਕਮਾ ਸੀ NRI ਦਾ, ਉਹ ਮਹਿਕਮਾ ਵਾਪਸ ਲੈ ਲਿਆ।
ਬਿਲਕੁਲ।
ਉਹ ਮਹਿਕਮਾ ਵਾਪਸ ਲੈ ਕੇ ਸੰਜੀਵ ਅਰੋੜਾ ਨੂੰ ਦੇ ਦਿੱਤਾ ਗਿਆ। ਇਹਦੇ ਇੰਡਸਟਰੀ ਦਾ ਮਹਿਕਮਾ ਜਿਹੜੇ ਕੈਬਨਿਟ ਮੰਤਰੀ ਹੈ ਸੌਂਦ ਉਹਨਾਂ ਕੋਲੋਂ ਵੀ ਲਿਆ ਗਿਆ, ਪਰ ਉਹਨਾਂ ਕੋਲੇ ਤਾਂ ਸੱਭਿਆਚਾਰ ਮਾਮਲੇ ਵੀ ਹੈ ਤੇ ਰੂਰਲ ਡਿਵੈਲਪਮੈਂਟ ਪੰਚਾਇਤ ਜਾਣੀ ਪੰਚਾਇਤੀ ਮਹਿਕਮਾ ਵੀ ਸੌਂਦ ਕੋਲੇ ਹੈਗਾ, ਉਹਨਾਂ ਤੋਂ ਕੋਈ ਫਰਕ ਨਹੀਂ ਪੈਂਦਾ।
ਹੂੰ।
ਪਰ ਕੁਲਦੀਪ ਧਾਲੀਵਾਲ ਪਹਿਲਾਂ ਇਹ ਖਬਰ ਆਈ ਕਿ ਵੀ ਉਹਨਾਂ ਨੂੰ ਮਹਿਕਮਾ ਉਹਨਾਂ ਤੋਂ ਲੈ ਲਿਆ ਗਿਆ, ਵਾਪਸ ਲੈ ਲਿਆ, NRI ਇੱਕੋ ਇੱਕ ਮਹਿਕਮਾ। ਕਈ ਵਾਰ ਕੀ ਹੁੰਦਾ ਪੋਲੀਟੀਕਲ ਪਾਰਟੀਆਂ 'ਚ, ਹਾਲਾਂਕਿ ਕੁਲਦੀਪ ਧਾਲੀਵਾਲ ਇੱਕ ਕੱਦਾਵਰ ਆਗੂ ਹੈ, ਮੈਂ ਉਹਨਾਂ ਨੂੰ ਵਿਦਿਆਰਥੀ ਲਹਿਰ ਵੇਲੇ ਤੋਂ ਜਾਣਦਾ ਹਾਂ, ਵਿਦਿਆਰਥੀਆਂ ਦੇ ਵੀ ਆਗੂ ਰਹੇ ਹੈ, ਫਿਰ congress 'ਚ ਆਗੂ ਰਹੇ ਹੈ।
ਹੂੰ।
ਜਦੋਂ ਪਹਿਲੀ ਕੈਬਨਿਟ ਬਣੀ ਸੀ ਆਪ ਦੀ ਤਾਂ ਉਹਦੇ 'ਚ ਵੀ ਉਹਨਾਂ ਨੂੰ ਮੰਤਰੀ ਲਿਆ ਗਿਆ ਔਰ ਘੱਟੋ ਘੱਟ ਤਿੰਨ ਮਹਿਕਮੇ ਕੁਲਦੀਪ ਧਾਲੀਵਾਲ ਨੂੰ ਦਿੱਤੇ ਗਏ।
ਜੀ।
ਪਰ ਜਿਵੇਂ ਜਿਵੇਂ ਆਪਾਂ ਕਹਿੰਦੇ ਕਿ ਸੱਤਵੀਂ ਵਾਰ ਐਤਕੀ ਕੈਬਨਿਟ ਜਿਹੜੀ ਹੈਗੀ ਰਿਸ਼ਫਲ ਹੋਈ ਹੈ, ਨਵੇਂ ਕੈਬਨਿਟ ਮੰਤਰੀ ਆਏ ਹੈ, ਕੁਝ ਮਹਿਕਮੇ ਬਦਲੇ ਹੈ, ਤਾਂ ਜਦੋਂ ਜਦੋਂ ਵੀ ਫੇਰ ਬਦਲ ਹੋਇਆ ਤਾਂ ਘੱਟੋ ਘੱਟ ਕੁਲਦੀਪ ਧਾਲੀਵਾਲ ਦੇ ਮਹਿਕਮੇ ਜਿਹੜਾ ਖੁੱਸਦੇ ਹੀ ਚਲੇ ਗਏ। ਪੰਚਾਇਤੀ ਮਹਿਕਮਾ ਵੀ ਗਿਆ, ਸ਼ਾਇਦ ਪਹਿਲਾਂ ਖੇਤੀਬਾੜੀ ਸੀ, ਉਹ ਮਹਿਕਮਾ ਵੀ ਗਿਆ। ਉਸ ਤੋਂ ਬਾਅਦ ਵਿੱਚ ਜਿਹੜਾ ਹੈਗਾ ਹੁਣ ਜਾ ਕੇ NRI ਮਹਿਕਮਾ ਬਚਿਆ ਤੇ ਉਹ ਵੀ ਚਲਾ ਗਿਆ। ਸੋ ਜਿਹੜੀ ਹਾਲਾਂਕਿ ਅਧਿਕਾਰਤ ਤੌਰ ਤੇ ਕੋਈ ਜਾਣਕਾਰੀ ਨਹੀਂ ਆਈ, ਪਰ ਮੀਡੀਆ 'ਚ ਇਹ ਵੀ ਆ ਰਿਹਾ ਕਿ ਐਨ ਇਸ ਮੌਕੇ ਤੇ ਇੱਕ ਪਾਸੇ ਤਾਂ ਜਿਹੜਾ ਹੈਗਾ ਅਰੋੜਾ ਸਾਹਿਬ ਸਹੁੰ ਚੁੱਕ ਰਹੇ ਸੀ ਕੈਬਨਿਟ ਮੰਤਰੀ ਦੇ ਤੌਰ ਤੇ, ਦੂਜੇ ਪਾਸੇ ਕੁਲਦੀਪ ਧਾਲੀਵਾਲ ਉਹਨੇ ਸੋਸ਼ਲ ਮੀਡੀਆ ਤੇ ਪੋਸਟ ਸਾਂਝੀ ਕੀਤੀ ਹੈ ਕਿ ਮੈਂ ਪੰਜਾਬ ਦੀ ਪੰਜਾਬੀਆਂ ਦੀ ਸੇਵਾ ਕਰਦਾ ਰਹਾਂਗਾ। ਉਹਨੇ ਨਾ ਤਾਂ ਇਹ ਜ਼ਿਕਰ ਕੀਤਾ ਕਿ ਮੈਂ ਕੈਬਨਿਟ ਤੋਂ ਬਾਹਰ ਜਾ ਰਿਹਾ ਜਾਂ ਨਹੀਂ ਜਾ ਰਿਹਾ, ਪਰ ਇਹ ਪੋਸਟ ਪਾਉਣੀ ਆਪਣੇ ਆਪ 'ਚ ਇੱਕ ਸੰਕੇਤ ਹੈ। ਦੂਜਾ ਇੱਕ ਵੱਡਾ ਸੰਕੇਤ ਆਪਾਂ ਜਰਨਲਿਸਟ ਦੇ ਤੌਰ ਤੇ ਦੇਖਦੇ ਹਾਂ, ਜਦੋਂ ਕਿਸੇ ਮੀਡੀਆ ਵਾਲੇ ਮਿੱਤਰ ਨੇ ਜਾਣਕਾਰੀ ਲੈਣੀ ਹੁੰਦੀ ਹੈ, ਕੀ ਕਰਦੇ ਆ ਕਿ ਉਹ ਵੱਧ ਤੋਂ ਵੱਧ ਉਸ ਮੰਤਰੀ ਨੂੰ, ਨੇਤਾ ਨੂੰ ਫੋਨ ਮਿਲਾਉਂਦੇ ਆ। ਤਾਂ ਕੁਲਦੀਪ ਧਾਲੀਵਾਲ ਦੇ ਤੇ ਉਹਨਾਂ ਦੇ ਜਿਹੜੇ ਨੇੜਲੇ ਹਮਾਇਤੀ ਸਾਰਿਆਂ ਦੇ ਫੋਨ ਬੰਦ ਪਏ ਆ। ਇੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਕੁਲਦੀਪ ਧਾਲੀਵਾਲ ਦੀ ਲਾਜ਼ਮੀ ਤੌਰ ਤੇ ਕੈਬਨਿਟ ਚੋਂ ਛੁੱਟੀ ਹੋ ਗਈ ਹੈ। ਸੋ ਵੀ ਕਿਹਾ ਜਾ ਸਕਦਾ ਹੈ, ਇੱਕ ਪਾਸੇ ਖੁਸ਼ੀ ਦੀ ਲਹਿਰ ਹੈ ਤੇ ਇੱਕ ਪਾਸੇ ਗਮ ਦੀ ਲਹਿਰ ਹੈ। ਪਰ ਪਾਰਟੀ ਕੋਲੇ ਫਿਰ ਵੀ ਬਹੁਤ ਸਾਰੇ ਮੌਕੇ ਹੋ ਸਕਦੇ ਆ ਕੁਲਦੀਪ ਧਾਲੀਵਾਲ ਨੂੰ ਕੋਈ ਪਾਰਟੀ ਦੇ ਤੌਰ ਤੇ ਕੋਈ ਹੋਰ ਜ਼ਿੰਮੇਵਾਰੀ ਸੌਂਪੀ ਜਾਵੇ, ਦਿੱਤੀ ਜਾਵੇ, ਵੱਡੀ ਜ਼ਿੰਮੇਵਾਰੀ ਦਿੱਤੀ ਜਾ ਸਕਦੀ ਹੈ, ਸੀਨੀਅਰ ਆਗੂ ਹੈ। ਪਰ ਘੱਟੋ ਘੱਟ ਕੈਬਨਿਟ ਤੋਂ ਬਾਹਰ ਦਾ ਰਸਤਾ, ਜੋ ਪ੍ਰਸਥਿਤੀਆਂ ਇਸ ਵੇਲੇ ਨਜ਼ਰ ਆ ਰਹੀਆਂ ਉਹਨਾਂ ਮੁਤਾਬਕ ਇਹ ਹੈ ਕਿ ਕੁਲਦੀਪ ਧਾਲੀਵਾਲ ਬਾਹਰ ਔਰ ਸੰਜੀਵ ਅਰੋੜਾ ਜਿਹੜਾ ਵੱਡੇ ਜਿਹੜੇ ਕੈਬਨਿਟ ਮੰਤਰੀ। ਲੁਧਿਆਣਾ ਸ਼ਹਿਰ ਬਾਰੇ ਆਪਾਂ ਅੱਗੇ ਗੱਲ ਕਰਨ ਤੋਂ ਪਹਿਲਾਂ ਮੈਂ ਜ਼ਰੂਰ ਕਹਿਣਾ ਚਾਹਾਂਗਾ ਕਿ ਕਿਉਂ ਆਪ ਵਾਲਿਆਂ ਨੇ ਇਹਦੇ ਤੇ ਫੋਕਸ ਰੱਖ ਰਹੇ ਆ। ਜਿੱਦਾਂ ਆਪਾਂ ਕਿਹਾ ਕਿ ਦੇਖੋ ਉੱਥੋਂ ਰਾਜ ਸਭਾ 'ਚੋਂ ਲਿਆ ਕੇ ਉਹਨਾਂ ਨੂੰ ਇਲੈਕਸ਼ਨ ਲੜਾਈ, ਉਹਦੀ ਇੱਕ ਵਜ੍ਹਾ ਇਹ ਵੀ ਹੈ ਕਿ ਰਵਨੀਤ ਬਿੱਟੂ ਦੇਖੋ ਉੱਥੇ ਕੈਬਨਿਟ ਮੰਤਰੀ ਹੈ, ਵੱਡਾ ਚਿਹਰਾ ਭਾਜਪਾ ਦੇ। ਇਸੇ ਤਰੀਕੇ ਨਾਲ ਜੇ ਆਪਾਂ congress ਦੀ ਗੱਲ ਕਰੀਏ, ਜਿਹੜੀ ਪੰਜਾਬ ਦੀ ਮੁੱਖ ਵਿਰੋਧੀ ਧਿਰ ਹੈ, ਉਹਨਾਂ ਦੇ ਜਿਹੜੇ ਆ ਪ੍ਰਧਾਨ ਹੈ, ਉਹ ਪ੍ਰਧਾਨ ਜਿਹੜੇ ਹੈਗੇ ਆ, ਜੀ, ਉਹ ਪ੍ਰਧਾਨ ਜਿਹੜੇ ਹੈਗੇ ਆ ਉਹ ਉੱਥੋਂ ਦੇ ਪਾਰਲੀਮੈਂਟ ਮੈਂਬਰ ਆ rajawarring। ਸੋ ਦੋਨੇ ਪਾਰਟੀਆਂ, rajawarring ਜਿਹੜਾ ਦੂਜੇ ਪਾਸੇ ਬਿੱਟੂ, ਦੋਨੇ ਕੱਦਾਵਰ ਆਗੂ ਹੈ, ਇੱਕ ਕੈਬਨਿਟ ਮੰਤਰੀ, ਇੱਕ ਪਾਰਲੀਮੈਂਟ ਮੈਂਬਰ। ਤੇ ਆਪ ਲੁਧਿਆਣਾ ਵਰਗੇ ਸ਼ਹਿਰ ਨੂੰ ਨਹੀਂ, ਜੇ ਆਪਾਂ ਪੰਜਾਬ ਦਾ ਜ਼ਿਕਰ ਕਰੀਏ ਤਾਂ ਦੋ ਜਾਂ ਤਿੰਨ ਵੱਡੇ ਸ਼ਹਿਰ ਹੈ ਜਿਨ੍ਹਾਂ 'ਚ ਕਿਸੇ ਪੋਲੀਟੀਕਲ ਪਾਰਟੀ ਦਾ ਦਬਦਬਾ ਰਹਿਣਾ ਜਾਂ ਉਹਨਾਂ ਦਾ ਸੰਬੰਧ ਰਹਿਣਾ ਬਹੁਤ ਲਾਜ਼ਮੀ ਹੁੰਦਾ। ਅੰਮ੍ਰਿਤਸਰ ਆਪਣੇ ਸਿੱਖਾਂ ਦੀ ਕਹਿ ਲਈਏ ਜਾਂ ਧਾਰਮਿਕ ਮਾਮਲਿਆਂ ਨੂੰ ਕਹਿ ਲਈਏ ਰਾਜਧਾਨੀ ਹੈ। ਜਲੰਧਰ ਜਿਹੜੀ ਹੈਗੀ ਹੈ ਉਹ ਬਹੁਤ ਵੱਡਾ ਹੱਬ ਹੈ ਪੰਜਾਬ ਦਾ। ਲੁਧਿਆਣਾ ਇੰਡਸਟਰੀ ਬਹੁਤ ਵੱਡਾ ਸ਼ਹਿਰ ਹੈ। ਸੋ ਦੋ ਤਿੰਨ ਸ਼ਹਿਰ ਹੈ। ਲੁਧਿਆਣਾ ਨੂੰ ਜਿਹੜੀ ਅਹਿਮੀਅਤ ਦਿੱਤੀ ਗਈ ਹੈ ਇਸ ਕਰਕੇ ਵੀ ਦਿੱਤੀ ਗਈ ਹੈ। ਹੁਣ ਜਿਹੜੀ ਅਗਲੀ ਗੱਲ ਆ ਰਹੀ ਹੈ ਉਸ ਮੁੱਦੇ ਤੇ ਆਪਾਂ ਫੇਰ ਗੱਲ ਕਰਦੇ ਹਾਂ ਕਿ ਕਿਸ ਕਦਰ ਜਿਹੜਾ ਰਾਜ ਸਭਾ ਜਿਹੜੀ ਸੀਟ ਖਾਲੀ ਹੋਈ ਹੈ ਉਹ ਕਿਸ ਨੂੰ ਦਿੱਤੀ ਜਾ ਰਹੀ ਹੈ।
ਜੀ ਜੀ।
ਜੀ ਸਿੱਧੂ ਸਾਹਿਬ, ਅੱਗੇ ਵਧਾਂਗੇ ਤੇ ਗੱਲ ਮਜੀਠੀਆ ਉਹਨਾਂ ਦੀ ਕਰਾਂਗੇ। ਆਪਾਂ ਕੱਲ ਵੀ ਜ਼ਿਕਰ ਕੀਤਾ ਸੀ ਕਿ ਉਹਨਾਂ ਦੀਆਂ ਮੁਸ਼ਕਲਾਂ ਨੇ ਜਿਹੜੀਆਂ ਵਧਦੀਆਂ ਜਾ ਰਹੀਆਂ ਨੇ। ਸੋ ਕੱਲ ਜਿਸ ਤਰ੍ਹਾਂ ਦੀਆਂ ਖਬਰਾਂ ਸ਼ਾਮ ਤੱਕ ਆਈਆਂ ਕਿ ਬੇਨਾਮੀਆਂ ਪ੍ਰਾਪਰਟੀਆਂ, ਉਸ ਤੋਂ ਬਾਅਦ ਸੂਬੇ ਤੋਂ ਬਾਹਰ ਦੀਆਂ ਪ੍ਰਾਪਰਟੀਆਂ, ਉਹਨਾਂ ਦੀ ਧਰਮ ਪਤਨੀ ਦੇ ਨਾਮ ਤੇ ਪ੍ਰਾਪਰਟੀਆਂ ਤੇ ਬੜਾ ਕੁਝ ਵਿਜੀਲੈਂਸ ਦੇ ਮੁਤਾਬਕ ਜੋ ਬਾਹਰ ਆਇਆ, ਪਰ ਇਸ ਸਭ ਦੇ ਵਿਚਕਾਰ ਹਾਈ ਕੋਰਟ ਤੋਂ ਕੋਈ ਉਮੀਦ ਜ਼ਰੂਰ ਲੱਗੀ ਸੀ ਮਜੀਠੀਆ ਸਾਹਿਬ ਨੂੰ ਕਿ ਸ਼ਾਇਦ ਹੋ ਸਕਦਾ ਹੈ ਰਾਹਤ ਮਿਲ ਜੇ, ਪਰ ਅੱਜ ਕਿਸੇ ਤਰੀਕੇ ਦੀ ਕੋਈ ਰਾਹਤ ਨਹੀਂ ਦਿੱਤੀ ਹਾਈ ਕੋਰਟ ਨੇ। ਸੁਣਵਾਈ ਕੱਲ ਨੂੰ ਫੇਰ ਹੋਣੀ ਹੈ। ਕਿਵੇਂ ਦੇਖਦੇ ਹੋ ਇਸ ਮਾਮਲੇ ਨੂੰ? ਕਿਉਂਕਿ ਹਾਲੇ ਤਾਂ ਫਿਲਹਾਲ ਇਹ ਮਾਮਲਾ ਬਹੁਤ ਗਰਮ ਚੱਲ ਰਿਹਾ ਹੈ ਤੇ ਗਰਮ ਮਾਮਲੇ ਦੇ ਵਿੱਚ ਘੀ ਪਾਉਣ ਵਾਲੇ ਵੀ ਫਿਲਹਾਲ ਹੈ ਜਿਹੜੇ ਉਹ ਬਹੁਤ ਬੈਠੇ ਨੇ।
ਬਿਲਕੁਲ ਬਿਲਕੁਲ। ਪਹਿਲੀ ਗੱਲ ਤਾਂ ਅਸੀਂ ਬੀਬਾ ਦਰਸ਼ਕਾਂ ਤੋਂ ਮਾਫੀ ਮੰਗਦੇ ਹਾਂ ਕਿ ਬਿਕਰਮ ਮਜੀਠੀਆ ਪਹਿਲਾ ਮੁੱਦਾ ਹੋਣਾ ਚਾਹੀਦਾ ਸੀ, ਹਮੇਸ਼ਾ ਹੁੰਦਾ ਰਿਹਾ। ਅੱਜ ਮੁੱਦਾ ਹੀ ਐਸਾ ਆ ਗਿਆ ਕਿ ਸਾਨੂੰ ਸੰਜੀਵ ਅਰੋੜਾ ਦੀ ਗੱਲ ਕਰਨੀ ਪਈ, ਨਹੀਂ ਤਾਂ ਪਿਛਲੇ ਦਿਨਾਂ 'ਚੋਂ ਜਿੱਦਾਂ ਪ੍ਰਭ ਤੁਸੀਂ ਗੱਲ ਕੀਤੀ ਹੈ ਕਿ ਬਿਕਰਮ ਮਜੀਠੀਆ ਬਹੁਤ ਹੀ ਅਹਿਮ ਤੇ ਵੱਡਾ ਮੁੱਦਾ, ਉਸ ਮੁੱਦੇ ਦਾ ਆਪਾਂ ਜ਼ਿਕਰ ਜ਼ਰੂਰ ਕਰਾਂਗੇ, ਗੱਲ ਵੀ ਕਰਦੇ ਹਾਂ। ਥੋੜ੍ਹੀ ਜਿਹੀ ਗੱਲ ਜ਼ਰੂਰ ਆਪਾਂ ਰਾਜ ਸਭਾ ਦੀ ਗੱਲ ਕਰ ਰਹੇ ਸੀ, ਉਹਦੇ ਬਾਰੇ ਜ਼ਿਕਰ ਕਰਕੇ ਫਿਰ ਆਪਾਂ ਇਸੇ ਮਾਮਲੇ ਤੇ ਆਉਂਦੇ ਹਾਂ ਕਿ ਲੁਧਿਆਣਾ ਸ਼ਹਿਰ ਦੀ ਅਹਿਮੀਅਤ ਦਾ ਆਪਾਂ ਜ਼ਿਕਰ ਕਰ ਰਹੇ ਸੀ, ਸਾਂਝ ਪਾ ਰਹੇ ਸੀ ਆਪਣੇ ਦਰਸ਼ਕਾਂ ਨਾਲ। ਹੁਣ ਜਿਹੜੀ ਜਾਣਕਾਰੀ ਇਹ ਵੀ ਆ ਰਹੀ ਹੈ ਕਿ ਜਿਹੜਾ ਉੱਥੋਂ ਦਾ ਰਾਜ ਸਭਾ ਦਾ ਮੈਂਬਰ ਹੈ ਕੌਣ ਹੋ ਸਕਦਾ ਹੈ। ਨਾਮਜ਼ਦਗੀ ਤਾਂ ਦੇਖੋ ਆਪ 'ਚ ਜਾਣੀ ਹੈ, ਕਿਉਂਕਿ ਆਪ ਦਾ ਹੱਕ ਬਣਦਾ ਹੈ, ਵੋਟਾਂ ਦੇ ਲਿਹਾਜ਼ ਨਾਲ ਦੇਖਿਆ ਜਾਵੇ ਸਮਾਂ ਉਹਨਾਂ ਦਾ ਹੈ। ਸੋ ਪਹਿਲਾਂ ਜਿਹੜਾ ਵਿਰੋਧੀਆਂ ਵੱਲੋਂ, ਮੀਡੀਆ ਵੱਲੋਂ ਬੜੀ ਜ਼ੋਰਦਾਰ ਇਹ ਗੱਲ ਉੱਠੀ ਕਿ ਰਾਜ ਸਭਾ ਲਈ ਅਰਵਿੰਦ kejriwal ਇੱਥੋਂ ਉਮੀਦਵਾਰ ਆ, ਤਾਂ ਹੀ ਕਹਿੰਦੇ ਸੀਟ ਖਾਲੀ ਕਰਾਈ ਗਈ ਹੈ ਕਿਉਂਕਿ ਅਰਵਿੰਦ kejriwal ਨੂੰ ਭੇਜਿਆ ਜਾਣਾ ਹੈ। ਅਰਵਿੰਦ kejriwal ਨਹੀਂ ਤਾਂ ਕਹਿੰਦੇ ਫਿਰ ਮਨੀਸ਼ ਸਿਸੋਦੀਆ ਹੋ ਸਕਦੇ ਆ। ਇਹੋ ਜਿਹੀਆਂ ਗੱਲਾਂ ਅਟਕਲਾਂ ਬਹੁਤ ਲੱਗਦੀਆਂ ਰਹੀਆਂ, ਪਰ ਇਹਨਾਂ ਅਟਕਲਾਂ ਨੂੰ ਇੱਕ ਤਾਂ ਮੁਕੰਮਲ ਤੌਰ ਤੇ ਵਿਰਾਮ ਲੱਗ ਗਿਆ, ਇਹੋ ਜਿਹੀ ਕੋਈ ਗੱਲ ਨਹੀਂ। ਇੱਕ ਪਾਸੇ ਜਿੱਦਾਂ ਅਰੋੜਾ ਨੂੰ ਕੈਬਨਿਟ 'ਚ ਲਿਆ ਗਿਆ, ਦੂਜੇ ਪਾਸੇ ਇਹ ਵੀ ਸੂਤਰਾਂ ਰਾਹੀਂ ਜਾਣਕਾਰੀ ਆ ਰਹੀ ਹੈ ਕਿ ਲੁਧਿਆਣਾ ਸ਼ਹਿਰ ਦਾ ਇੱਕ ਵੱਡਾ ਇੰਡਸਟਰੀਲਿਸਟ ਹੋ ਸਕਦਾ ਹੈ, ਜਿਹਦੇ ਬਾਰੇ ਤਕਰੀਬਨ ਤੈਅ ਹੈ, ਪਰ ਆਪਾਂ ਅਧਿਕਾਰਤ ਤੌਰ ਤੇ ਨਹੀਂ ਕਹਿ ਸਕਦੇ, ਉਹ ਰਾਜ ਸਭਾ ਲਈ ਨਾਮਜ਼ਦ ਹੋ ਸਕਦਾ ਹੈ। ਜੇ ਆਪਾਂ ਅਰਵਿੰਦ kejriwal ਦੀ ਗੱਲ ਕਰਦੇ ਤਾਂ ਅਰਵਿੰਦ kejriwal ਤਾਂ ਅੱਜ ਇੱਧਰੋਂ ਤਾਂ ਸਹੁੰ ਚੁਕਾਈ ਜਾ ਰਹੀ ਹੈ, ਉੱਧਰੋਂ ਗੁਜਰਾਤ 'ਚ ਬੈਠੇ ਆ, ਆਪਣੀ ਪਾਰਟੀ ਦੀ ਮੁਹਿੰਮ ਚਲਾ ਰਹੇ ਆ। ਸੋ ਉਹਨਾਂ ਦਾ ਇਸ ਪਾਸੇ ਵੱਲ ਕੋਈ ਧਿਆਨ ਨਹੀਂ। ਹੁਣ ਆਪਾਂ ਆਉਂਦੇ ਹਾਂ ਬਿਕਰਮ ਮਜੀਠੀਆ ਦੇ ਮੁੱਦੇ ਦੇ ਉੱਪਰ। ਬਿਕਰਮ ਮਜੀਠੀਆ ਵੱਡਾ ਆਪਾਂ ਮਾਮਲਾ ਜਿੱਦਾਂ ਡਿਸਕਸ ਕੀਤੀ ਹੈ, ਪਿਛਲੇ ਦਿਨਾਂ 'ਚ ਆਪਾਂ ਇਸੇ ਮੁੱਦੇ ਨੂੰ ਪਹਿਲ ਦੇ ਆਧਾਰ ਤੇ ਲੈਂਦੇ ਆ ਰਹੇ ਹਾਂ। ਅੱਜ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਕੇਸ ਲੱਗਿਆ ਸੀ, ਕਿਸੇ ਵਜ੍ਹਾ ਕਰਕੇ ਅੱਜ ਇਹਦੇ ਤੇ ਸੁਣਵਾਈ ਮੁਕੰਮਲ ਨਹੀਂ ਹੋਈ ਔਰ ਕੱਲ ਫਿਰ ਇਸ ਮਾਮਲੇ ਤੇ ਸੁਣਵਾਈ ਹੈ। ਪੰਜਾਬ ਤੇ ਹਰਿਆਣਾ ਹਾਈ ਕੋਰਟ ਕੀ ਸੰਗਿਆਨ ਲੈਂਦਾ ਹੈ ਇਸ ਮੁੱਦੇ ਤੇ, ਕੀ ਦੋਨੇ ਤਰ੍ਹਾਂ ਕੀ ਆਪਣਾ ਵਿਊ ਪੁਆਇੰਟ ਰੱਖਦੀਆਂ, ਉਹ ਤਾਂ ਜਦੋਂ ਕੱਲ੍ਹ ਦੀ ਸੁਣਵਾਈ ਤੋਂ ਬਾਅਦ ਹੀ ਸਾਹਮਣੇ ਆਏਗਾ। ਪਰ ਇਹ ਗੱਲ ਜ਼ਰੂਰ ਹੈ ਕਿ ਜਦੋਂ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਮਾਮਲਾ ਪਹੁੰਚ ਜਾਂਦਾ ਹੈ ਤਾਂ ਉਸ ਦਾ ਨੋਟਿਸ ਗੰਭੀਰਤਾ ਨਾਲ ਮੀਡੀਆ ਵੱਲੋਂ ਜ਼ਰੂਰ ਲਿਆ ਜਾਂਦਾ। ਸੋ ਕੱਲ੍ਹ ਦੇ ਉੱਤੇ ਵੀ ਨਜ਼ਰਾਂ ਬਣੀਆਂ ਰਹਿਣਗੀਆਂ। ਦੂਜੇ ਪਾਸੇ ਜੇ ਆਪਾਂ ਪੋਲੀਟੀਕਲ ਤੌਰ ਤੇ ਦੇਖਿਆ ਜਾਵੇ, ਗੱਲ ਕਰਦੇ ਹਾਂ ਤਾਂ ਲਗਾਤਾਰ ਆਪ ਦੇ ਆਗੂ, ਵੱਡੇ ਕੱਦਾਵਰ ਆਗੂ ਜਿਹੜੇ ਹੈਗੇ akalidal, ਬਿਕਰਮ ਮਜੀਠੀਆ, ਲਗਾਤਾਰ ਉਹਨਾਂ ਤੇ ਇਸ ਮੁੱਦੇ ਨੂੰ ਲੈ ਕੇ ਹਮਲਾ ਕਰ ਰਹੇ ਆ। ਜੇ ਆਪਾਂ ਵਿੱਤ ਮੰਤਰੀ ਦੀ ਗੱਲ ਕਰ ਲਈਏ, ਹਰਪਾਲ ਚੀਮਾ ਦੀ, ਉਹ ਕਹਿੰਦਾ ਦੇਖੋ ਜੀ akalidal ਵਾਲੇ ਕੀ ਕਰ ਰਹੇ ਆ, ਡਰੱਗ ਮਾਫੀਆ ਨੂੰ ਬਚਾਉਣ ਲੱਗੇ ਹੋਏ ਆ। ਆਮ ਆਦਮੀ ਪਾਰਟੀ ਦੇ ਪ੍ਰਧਾਨ ਨੇ ਅਮਨ ਅਰੋੜਾ, ਅਮਨ ਅਰੋੜਾ ਵੀ ਇਹੀ ਬੋਲੀ ਬੋਲ ਰਿਹਾ, ਕਹਿੰਦੇ ਦੇਖੋ ਜੀ ਡਰੱਗ ਮਾਫੀਆ ਨੂੰ ਬਚਾਉਣ ਲੱਗਿਆ ਵਾ akalidal. ਸੋ ਇੱਕ ਪਾਸੇ akalidal ਨੇ ਕੱਲ੍ਹ ਮੁਹਿੰਮ ਵੀ ਚਲਾਈ ਆ, ਆਉਣ ਵਾਲੇ ਦਿਨਾਂ 'ਚ ਵੀ ਕਹਿੰਦੇ ਅਸੀਂ ਪ੍ਰੋਟੈਸਟ ਕਰਾਂਗੇ। ਇਹ ਵੀ ਕਹਿ ਰਿਹਾ ਕਿ ਬਦਲੇਖੋਰੀ ਦੀ ਭਾਵਨਾ ਨਾਲ ਕਾਰਵਾਈ ਕੀਤੀ ਜਾ ਰਹੀ ਹੈ। ਪਰ ਟਕਰਾਅ ਦੀ ਸਥਿਤੀ ਦੋਨਾਂ ਧਿਰਾਂ 'ਚ ਆਹਮਣੋ ਸਾਹਮਣੇ ਇਸ ਵੇਲੇ ਪੂਰੀ ਤਰ੍ਹਾਂ ਬਣੀ ਵੀ ਹੈ। ਜੀ।
ਜੀ ਸਿੱਧੂ ਸਾਹਿਬ, ਅੱਗੇ ਗੱਲ ਕਿਸਾਨਾਂ ਦੀ ਕਰਾਂਗੇ। ਪਿਛਲੇ ਕੁਝ ਸਮੇਂ ਤੋਂ ਕਿਸਾਨ ਨੇ ਜਿਹੜੇ ਉਹ ਬਿਲਕੁਲ ਸ਼ਾਂਤ ਬੈਠੇ ਸੀ, ਬੇਸ਼ੱਕ ਇਕੱਠੇ ਤਾਂ ਨਹੀਂ ਹੋਏ ਹਾਲੇ ਤੱਕ, ਪਰ ਸਰਗਰਮ ਹੋਣ ਦੀਆਂ ਤਿਆਰੀਆਂ ਦੁਬਾਰਾ ਤੋਂ ਸ਼ੁਰੂ ਹੋ ਗਈਆਂ ਨੇ, ਕਿਉਂਕਿ ਉਗਰਾਹਾਂ ਗਰੁੱਪ ਉਹਨਾਂ ਦੇ ਵੱਲੋਂ ਸੰਗਰੂਰ ਦੇ ਵਿੱਚ 25 ਨੂੰ ਇੱਕ ਵੱਡੇ ਇਕੱਠ ਦਾ ਐਲਾਨ ਕੀਤਾ ਗਿਆ। ਉਧਰ ਸਰਵਨ ਸਿੰਘ ਪੰਧੇਰ ਨੇ ਜਿਹੜੇ ਉਹ ਬਿਜਲੀ ਨੂੰ ਲੈ ਕੇ ਆਪਣੀ ਚਿੰਤਾ ਜ਼ਾਹਿਰ ਕਰ ਰਹੇ ਨੇ। ਕਿਵੇਂ ਦੇਖਦੇ ਹੋ, ਕਿਉਂਕਿ ਫਿਲਹਾਲ ਇੱਕ ਵਾਰੀ ਗੱਲ ਬਿਲਕੁਲ ਹੀ ਠੰਡੇ ਬਸਤੇ ਦੇ ਵਿੱਚ ਪੈ ਚੁੱਕੀ ਹੈ ਕਿਸਾਨੀ ਦੇ ਸੰਬੰਧਿਤ, ਜੋ ਕਿਸਾਨ ਲੀਡਰ ਲੜਾਈ ਲੜ ਰਹੇ ਸਨ?
ਬਿਲਕੁਲ, ਜਦੋਂ ਤੁਸੀਂ ਠੰਡੇ ਬਸਤੇ ਦੀ ਗੱਲ ਕਰਦੇ ਹੋ, ਪਿਛਲੇ ਦਿਨਾਂ 'ਚ ਆਪਾਂ ਦੇਖੀਏ, ਸਾਡੇ ਦਰਸ਼ਕ ਵੀ ਜਾਣਦੇ ਆ, ਚਾਹੇ ਪ੍ਰਿੰਟ ਮੀਡੀਆ ਚਾਹੇ ਇਲੈਕਟ੍ਰੋਨਿਕ ਮੀਡੀਆ, ਤਾਂ ਕਿਸਾਨਾਂ ਦੀਆਂ ਖਬਰਾਂ ਕਹਿ ਲਈਏ, ਕਿਸਾਨਾਂ ਦੇ ਬਿਆਨ ਕਹਿ ਲਈਏ ਜਾਂ ਇਹਨਾਂ ਦੀ ਮੂਵਮੈਂਟ ਨਾਲ ਜੁੜੀਆਂ ਹੋਈਆਂ ਗੱਲਾਂ ਕਹਿ ਲਈਏ, ਮੂਵਮੈਂਟ ਦੇ ਨਾਲ ਸੰਬੰਧਿਤ ਇਸ਼ੂਜ਼ ਕਹਿ ਕੇ, ਤਾਂ ਉਹ ਬਿਲਕੁਲ ਹਾਸ਼ੀਏ ਤੇ ਚਲੇ ਗਏ ਸੀ। ਤੁਹਾਨੂੰ ਲੱਭਣਾ ਪੈਂਦਾ ਸੀ ਕਿ ਕਿਸਾਨਾਂ ਬਾਰੇ ਕੋਈ ਗੱਲ ਹੈ ਕਿ ਨਹੀਂ ਹੈ, ਕਿਉਂਕਿ ਜਿੱਦਾਂ ਦੀ ਸਰਗਰਮੀ ਰਹੀ ਹੈ ਸ਼ੰਭੂ ਤੇ ਖਨੌਰੀ ਬਾਰਡਰ ਤੇ, ਆਏ ਦਿਨ ਕੋਈ ਨਾ ਕੋਈ ਵੱਡੇ ਐਲਾਨ, ਕੋਈ ਨਾ ਕੋਈ ਵੱਡੀ ਮੁਹਿੰਮ, ਦਿੱਲੀ ਨੂੰ ਕੂਚ ਮਾਰਚ ਦੀ ਗੱਲ, ਦੂਜੀਆਂ ਕਿਸਾਨ ਧਿਰਾਂ ਦੀ ਆਪਸ ਵਿੱਚ ਗੱਲਬਾਤ। ਪਿਛਲੇ ਦਿਨਾਂ 'ਚ ਜਿਹੜਾ ਇਹਨਾਂ ਦਾ ਆਪਸ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਜਿਹੜੇ ਦੋਨੇ ਵਿੰਗ ਹੈ, ਇੱਕ ਗੈਰ ਰਾਜਸੀ ਤੇ ਦੂਜਾ ਦੀ ਰਾਜੇਵਾਲ ਤੇ ਹੋਰ ਵੱਡੇ ਕੱਦਾਵਰ ਆਗੂ ਆ, ਉਹਨਾਂ ਦੀ ਆਪਸ ਵਿੱਚ ਸਹਿਮਤੀ ਦੀ ਗੱਲਬਾਤ ਵੀ ਚੱਲੀ, ਉਹ ਸਹਿਮਤੀ ਨੂੰ ਲੈ ਕੇ ਵੀ ਚਰਚਾ ਹੁੰਦੀ ਰਹੀ, ਉਹ ਵੀ ਗੱਲ ਕਿਧਰੇ ਨਹੀਂ ਪਹੁੰਚੀ। ਪਰ ਹੁਣ ਜਿਹੜੀ ਸਥਿਤੀ ਹੈ ਇਸ ਵੇਲੇ ਬਣੀ ਵੀ ਹੈ, ਇਸ ਵੇਲੇ ਜਦੋਂ ਆਪਾਂ ਭਾਰਤੀ ਕਿਸਾਨ ਯੂਨੀਅਨ ਦੀ ਗੱਲ ਕਰਦੇ ਹਾਂ, ਜੇ ਉਗਰਾਹਾਂ ਧੜੇ ਦੀ ਗੱਲ ਕਰੀਏ ਤਾਂ ਬੀਇੰਗ ਏ ਜਰਨਲਿਸਟ ਆਪਾਂ ਨਿਰਪੱਖ ਤੌਰ ਤੇ ਕਹਿ ਰਹੇ ਹਾਂ ਗੱਲ ਕਿ ਪੰਜਾਬ 'ਚ ਸਭ ਤੋਂ ਵੱਡਾ ਗਰੁੱਪ ਧੜਾ ਉਗਰਾਹਾਂ ਦਾ, ਜੇ ਆਪਾਂ ਭਾਰਤੀ ਕਿਸਾਨ ਯੂਨੀਅਨ ਦੀ ਗੱਲ ਕਰੀਏ, ਚਰਚਾ ਕਰੀਏ, ਤਾਂ ਉਹ ਧੜੇ ਨੇ ਐਲਾਨ ਕਰ ਦਿੱਤਾ ਹੈ ਕਿ ਅਸੀਂ 25 ਜੁਲਾਈ ਨੂੰ ਸੰਗਰੂਰ ਦੇ ਵਿੱਚ ਵੱਡਾ ਇਕੱਠ ਕਰ ਰਹੇ ਹਾਂ ਔਰ ਹਲੂਣਾ ਦੇ ਰਹੇ ਹਾਂ। ਹਲੂਣਾ ਕਿਉਂ ਦੇ ਰਹੇ ਆ? ਕਹਿੰਦੇ ਜਿਹੜਾ ਇਸ ਵੇਲੇ ਸਰਕਾਰ ਹੈ, ਉਹਨਾਂ ਨੇ ਪੁਲਿਸ ਤੰਤਰ ਨੂੰ ਇੰਨੀਆਂ ਤਾਕਤਾਂ ਦੇ ਦਿੱਤੀਆਂ ਕਿ ਹਰ ਜਗ੍ਹਾ ਤੇ ਪੁਲਿਸ ਜਾ ਕੇ ਦਖਲ ਕਰਦੀ ਹੈ। ਆਪਾਂ ਜਾਣਦੇ ਹਾਂ ਕਿਸ ਤਰ੍ਹਾਂ ਨਾਲ ਜਿਹੜਾ ਹੈਗਾ ਕਿਸਾਨੀ ਅੰਦੋਲਨ ਖਦੇੜੇ ਗਏ। ਜੇ ਕਿਸਾਨ ਕਿਧਰੇ ਆਪਣੀ ਜ਼ਮੀਨਾਂ ਦੇ ਭਾਅ ਲੈਣ ਦੀ ਗੱਲ ਕਰਦੇ ਸੀ, ਪ੍ਰੋਟੈਸਟ ਕਰਦੇ ਸੀ, ਉੱਥੇ ਡਾਂਗਾਂ ਵਰ੍ਹਾਈਆਂ ਗਈਆਂ, ਬੱਸਾਂ 'ਚ ਭਰ ਕੇ ਕਿਸੇ ਨੂੰ ਕਿਧਰੇ ਛੱਡ ਦਿੱਤਾ ਗਿਆ, ਕਿਸੇ ਨੂੰ ਕਿਧਰੇ ਛੱਡ ਦਿੱਤਾ ਗਿਆ। ਸ਼ੰਭੂ ਤੇ ਖਨੌਰੀ ਬਾਰਡਰ ਆਪਾਂ ਸਾਰਿਆਂ ਨੂੰ ਚੇਤੇ ਹੈ ਕਿਸ ਕਦਰ ਉੱਥੇ ਕਿਸਾਨ ਅੰਦੋਲਨ ਨੂੰ ਖਦੇੜਿਆ ਗਿਆ। ਸੋ ਸਭ ਤੋਂ ਵੱਡੀ ਜਿਹੜੀ ਹੈ ਹੁੰਕਾਰ ਕਹਿ ਲਈਏ, ਲਲਕਾਰ ਕਹਿ ਲਈਏ, ਉਹ ਭਰੀ ਆ ਉਗਰਾਹਾਂ ਗਰੁੱਪ। ਉਹਨਾਂ ਨੇ ਕਿਹਾ ਕਿ 25 ਨੂੰ ਅਸੀਂ ਟੱਕਰਾਂਗੇ ਸੰਗਰੂਰ ਦੇ ਵਿੱਚ ਵੱਡੀ ਰੈਲੀ ਕਰਕੇ ਔਰ ਚੈਲੰਜ ਕਰਾਂਗੇ ਕਿ ਇਸ ਤਰ੍ਹਾਂ ਪੁਲਿਸ ਤੰਤਰ ਨਾਲ ਲੋਕਾਂ ਨੂੰ ਦਬਾਇਆ ਨਹੀਂ ਜਾ ਸਕਦਾ। ਦੇਖਿਆ ਜਾਏਗਾ ਸਰਕਾਰ ਉਸਦਾ ਕਿਹੋ ਜਿਹਾ ਹੁੰਗਾਰਾ ਭਰਦੀ ਹੈ ਜਾਂ ਉਸ ਨੂੰ ਕਿਵੇਂ ਰੋਕਣ 'ਚ ਕਾਮਯਾਬ ਹੁੰਦੀ ਹੈ। ਦੂਜੀ ਗੱਲ, ਇੱਦਾਂ ਹੀ ਕੱਦਾਵਰ ਵੱਡੇ ਆਗੂ ਹੈ ਸਰਵਣ ਸਿੰਘ ਪੰਧੇਰ। ਦੋ ਨਾਂ ਸੀ, ਸਰਵਣ ਸਿੰਘ ਪੰਧੇਰ ਤੇ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਨੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਲੰਬਾ ਸਮਾਂ ਅੰਦੋਲਨ ਚਲਾਇਆ ਔਰ ਅੰਦੋਲਨ ਨੂੰ ਬਾਖੂਬੀ ਭਖਾਇਆ ਵੀ। ਵੱਖਰੀ ਗੱਲ ਹੈ ਕਿ ਗੱਲ ਕਿਸੇ ਸਿੱਟੇ ਤੇ ਨਹੀਂ ਪਹੁੰਚ ਸਕੀ। ਹੁਣ ਜਿਹੜਾ ਹੈਗਾ ਪੰਧੇਰ ਸਾਹਿਬ ਨੇ ਫੇਰ ਐਲਾਨ ਕੀਤਾ ਕਿ ਬਿਜਲੀ ਦੇ ਮੁੱਦੇ ਤੇ ਜਿੱਦਾਂ ਇਹਨੂੰ ਪ੍ਰਾਈਵੇਟ ਖੇਤਰ 'ਚ ਲਿਆਂਦਾ ਜਾ ਰਿਹਾ ਬਿਜਲੀ ਸੈਕਟਰ ਨੂੰ, ਉਹਦਾ ਕਹਿੰਦੇ ਅਸੀਂ ਡਟ ਕੇ ਵਿਰੋਧ ਕਰਾਂਗੇ, ਕਿਉਂਕਿ ਜਿਹੜਾ ਨਵਾਂ ਸਿਸਟਮ ਆ ਰਿਹਾ ਉਹਦੇ 'ਚ ਬਿਜਲੀ ਦਰਾਂ 'ਚ ਭਾਰੀ ਵਾਧਾ ਹੋਏਗਾ, ਜਿਹੜਾ ਪੰਜਾਬੀਆਂ ਦੀ ਜੇਬਾਂ ਤੇ ਭਾਰ ਪਏਗਾ ਤੇ ਅਸੀਂ ਹੋਣ ਨਹੀਂ ਦਿਆਂਗੇ। ਉਹਨਾਂ ਵੱਲੋਂ ਬਿਜਲੀ ਮਹਿਕਮੇ ਨਾਲ ਜਿਹੜੇ ਸੰਬੰਧਿਤ ਅਧਿਕਾਰੀ ਹੈ ਟੌਪ ਦੇ, ਉਹਨਾਂ ਨੂੰ ਤੇ ਪ੍ਰਸ਼ਾਸਨ ਨੂੰ ਮੰਗ ਪੱਤਰ ਵੀ ਦਿੱਤੇ ਜਾ ਰਹੇ ਆ ਔਰ ਅਗਲੇ ਦਿਨਾਂ 'ਚ ਅੰਦੋਲਨ ਦੇ ਪ੍ਰੋਗਰਾਮ ਵੀ ਉਲੀਕੇ ਜਾ ਰਹੇ ਆ। ਸੋ ਇੱਕ ਵੱਖਰਾ ਧੜਾ ਪੰਧੇਰ ਹੋਣਾਂ ਦਾ, ਉਹਨਾਂ ਦੀ ਵੱਖਰੀ ਜਥੇਬੰਦੀ ਹੈ, ਦੂਜੇ ਪਾਸੇ ਉਗਰਾਹਾਂ ਉਹਨਾਂ ਦੀ ਆਪਣੀ ਜਥੇਬੰਦੀ ਹੈ। ਦੋਨਾਂ ਜਥੇਬੰਦੀਆਂ ਵੱਲੋਂ ਆਉਣ ਵਾਲੇ ਦਿਨਾਂ 'ਚ ਮੁੜ ਕੇ ਜਿਹੜਾ ਕਿਸਾਨ ਅੰਦੋਲਨ ਨੂੰ ਭਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੇਖਿਆ ਜਾਏਗਾ ਕਿ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਕੀ ਮੁੱਖ ਮੰਤਰੀ ਭਗਵੰਤ ਮਾਨ ਹੁੰਦਾ ਤਾਂ ਇਲੈਕਸ਼ਨ ਵਗੈਰਾ ਦੇ ਮੁੱਦਿਆਂ ਤੇ ਇੱਕ ਵਾਰ ਵਿਹਲੇ ਹੋ ਗਿਆ, ਕੈਬਨਿਟ ਵੀ ਬਣ ਗਈ ਹੈ, ਗੱਲਬਾਤ ਦਾ ਸੱਦਾ ਦਿੰਦੇ ਆ ਜਾਂ ਟਕਰਾਅ ਦੀ ਸਥਿਤੀ ਨਵੇਂ ਸਿਰੇ ਤੋਂ ਬਣਦੀ ਨਜ਼ਰ ਆਏਗੀ। ਜੀ।
ਜੀ ਸਿੱਧੂ ਸਾਹਿਬ, ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ ਸਰਬ ਪਾਰਟੀ ਮੀਟਿੰਗ ਦੀ। ਮਾਨਸੂਨ ਸੈਸ਼ਨ ਦੇ ਸਬੰਧ ਦੇ ਵਿੱਚ ਸਰਬ ਪਾਰਟੀ ਮੀਟਿੰਗ ਦਾ ਸੱਦਾ ਜਿਹੜਾ ਉਹ ਦੇ ਦਿੱਤਾ ਗਿਆ ਹੈ। ਜਿਹੜਾ ਹੈ 19 ਜੁਲਾਈ ਨੂੰ ਸਰਬ ਪਾਰਟੀ ਮੀਟਿੰਗ ਬੁਲਾਈ ਜਾ ਰਹੀ ਹੈ, ਕਿਉਂਕਿ 21 ਜੁਲਾਈ ਤੋਂ 21 ਅਗਸਤ ਤੱਕ ਜਿਹੜਾ ਮਾਨਸੂਨ ਸੈਸ਼ਨ ਹੈ ਉਹ ਵੀ ਚੱਲਣਾ ਹੈ। ਸੋ ਫਿਲਹਾਲ ਗੱਲ ਇਸ ਸੈਸ਼ਨ ਦੀ ਕਰੀਏ ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਕਿਹੜੇ-ਕਿਹੜੇ ਵਿਸ਼ਿਆਂ ਤੋਂ ਇਹ ਮਹੱਤਵਪੂਰਨ ਹੋ ਸਕਦਾ ਸੈਸ਼ਨ, ਤੇ ਜਿਹੜੀ ਇਹ ਸਰਬ ਪਾਰਟੀ ਮੀਟਿੰਗ ਬੁਲਾਈ ਗਈ ਹੈ ਇਸ ਨੂੰ ਕਿਹੜੇ ਅਰਥਾਂ ਨਾਲ ਵੇਖਦੇ ਹੋ?
ਦੇਖੋ, ਜਦੋਂ ਆਪਾਂ ਮੌਨਸੂਨ ਸੈਸ਼ਨ ਦੀ ਗੱਲ ਕਰਦੇ ਹਾਂ, ਪਿਛਲੇ ਕਾਫੀ ਦਿਨਾਂ ਤੋਂ ਜਿਹੜੀ ਦੇਸ਼ ਦੀ ਮੁੱਖ ਵਿਰੋਧੀ ਧਿਰ ਹੈ congress, ਉਹਦੇ ਵੱਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਸੀ ਕਿ ਆਪਰੇਸ਼ਨ ਸਿੰਦੂਰ ਤੋਂ ਬਾਅਦ ਜਿਹੜਾ ਪਾਰਲੀਮੈਂਟ ਸੈਸ਼ਨ ਬੁਲਾਇਆ ਜਾਵੇ।
ਵਿਰੋਧੀ ਧਿਰ ਕਹਿ ਰਹੀ ਹੈ ਕਿ ਕਈ ਅਜਿਹੇ ਮੁੱਦੇ ਆ ਜਿਨ੍ਹਾਂ ਬਾਰੇ ਸਰਕਾਰ ਜਵਾਬ ਨਹੀਂ ਦੇ ਪਾ ਰਹੀ, ਤੇ ਘੱਟੋ ਘੱਟ ਪਾਰਲੀਮੈਂਟ ਸੈਸ਼ਨ 'ਚ ਵਿਰੋਧੀ ਧਿਰ ਨੂੰ ਮੌਕਾ ਤਾਂ ਹੋਏਗਾ ਨਾ ਕਿ ਇਹਨਾਂ ਮੁੱਦਿਆਂ ਤੇ ਗੱਲ ਕੀਤੀ ਜਾ ਸਕਦੀ ਹੈ। ਸੋ ਲਗਾਤਾਰ ਮੰਗ ਉੱਠ ਰਹੀ ਸੀ। ਹੁਣ ਆਪਾਂ ਉਸ ਮੰਗ ਦੀ ਗੱਲ ਕਰ ਲਈ ਜਾਂ ਸਰਕਾਰ ਦਾ ਆਪਣੇ ਤੌਰ ਤੇ ਫੈਸਲਾ ਕਹਿ ਲਓ। ਤੇ ਹੁਣ ਜਿੱਦਾਂ ਤੁਸੀਂ ਗੱਲ ਕੀਤੀ ਹੈ, ਜ਼ਿਕਰ ਕੀਤਾ ਹੈ ਕਿ ਪਹਿਲਾਂ 19 ਜੁਲਾਈ ਨੂੰ ਜਿਹੜਾ ਹੈਗਾ ਸਰਬ ਪਾਰਟੀ, ਆਲ ਪਾਰਟੀ ਮੀਟਿੰਗ ਨੂੰ ਆਪਾਂ ਕਹਿੰਦੇ ਹਾਂ, ਸਰਬ ਪਾਰਟੀ ਮੀਟਿੰਗ ਬੁਲਾਈ ਜਾ ਰਹੀ ਹੈ। ਉਸ ਮੀਟਿੰਗ ਸਾਰੀਆਂ ਪਾਰਟੀਆਂ ਦੀ ਰਾਏ, ਉਹ ਵੈਸੇ ਤਾਂ ਰਸਮੀ ਗੱਲ ਹੁੰਦੀ ਹੈ, ਉੱਥੇ ਸਰਕਾਰ ਨੇ ਕਹਿਣਾ ਹੁੰਦਾ ਜੀ ਤੁਸੀਂ ਸਹਿਯੋਗ ਦਿਓ, ਤੇ ਵਿਰੋਧੀ ਧਿਰਾਂ ਨੇ ਕਹਿਣਾ ਹੁੰਦਾ ਜੀ ਸਾਨੂੰ ਬੋਲਣ ਦਾ ਮੌਕਾ ਦਿੱਤਾ ਜਾਵੇ, ਅਸੀਂ ਵੀ ਸਹਿਯੋਗ ਦੇਵਾਂਗੇ। ਉਹ ਰਸਮੀ ਮੀਟਿੰਗ ਤਾਂ ਹੋ ਜਾਏਗੀ, ਪਰ ਅਸਲ ਜਿਹੜਾ ਹੈਗਾ ਪਾਰਲੀਮੈਂਟ ਦਾ ਸੈਸ਼ਨ ਜਿਹੜਾ 21 ਤੋਂ ਆ ਰਿਹਾ, ਗੱਲ ਉੱਥੇ ਉੱਠਣੀ ਆ ਮੁੱਦਿਆਂ ਨੂੰ ਲੈ ਕੇ, ਆਪਰੇਸ਼ਨ ਸਿੰਦੂਰ ਨੂੰ ਲੈ ਕੇ ਕਈ ਸਵਾਲ ਅਜਿਹੇ ਆ ਜਿਹੜੇ ਲਗਾਤਾਰ ਪਿਛਲੇ ਦਿਨਾਂ 'ਚ ਵਿਰੋਧੀ ਧਿਰ ਉਠਾਉਂਦੀ ਰਹੀ ਹੈ, ਉਹਨਾਂ ਦਾ ਜਵਾਬ ਨਹੀਂ ਮਿਲਿਆ। ਇੱਕ ਤਾਂ ਵਿਰੋਧੀ ਧਿਰ ਜਾਣਨਾ ਚਾਹੁੰਦੀ ਹੈ ਕਿ ਜਿਹੜਾ ਪਾਕਿਸਤਾਨ ਤੇ ਆਪਾਂ ਹਮਲੇ ਦੀ ਗੱਲ ਕਰਦੇ ਹਾਂ, ਉੱਥੇ ਅੱਤਵਾਦ ਦੇ ਟਿਕਾਣੇ ਨਸ਼ਟ ਕਰਨ ਦੀ ਗੱਲ ਕਰਦੇ ਹਾਂ, ਉਹਨਾਂ ਬਾਰੇ ਦੇਸ਼ ਦੇ ਲੋਕਾਂ ਨੂੰ ਜਾਣਕਾਰੀ ਨਹੀਂ ਦਿੱਤੀ ਗਈ ਕਿ ਕਿਸ ਕਦਰ ਜਿਹੜਾ ਹੈਗਾ ਉਹ ਨੁਕਸਾਨ ਕੀਤਾ ਗਿਆ ਪਾਕਿਸਤਾਨ ਦਾ ਜਾਂ ਟਿਕਾਣਿਆਂ ਦਾ। ਦੂਜੇ ਪਾਸੇ ਕਿਧਰ ਇਹ ਵੀ ਸਵਾਲ ਉੱਠਦਾ ਰਿਹਾ ਕਿ ਅਮਰੀਕਾ ਲਗਾਤਾਰ ਦਾਅਵਾ ਕਰਦਾ ਕਿ ਜੀ ਜੰਗਬੰਦੀ ਤਾਂ ਅਸੀਂ ਕਰਾਈ ਹੈ, ਪਰ ਭਾਜਪਾ ਵਾਲੇ ਤੇ ਕੇਂਦਰ ਸਰਕਾਰ ਕਹਿੰਦੇ ਨਹੀਂ ਜੀ ਕਿ ਅਮਰੀਕਾ ਕੌਣ ਹੁੰਦਾ ਹੈ ਇਹ ਕਹਿਣ ਵਾਲਾ, ਇਹ ਤਾਂ ਜੰਗਬੰਦੀ ਸਿੱਧੇ ਤੌਰ ਤੇ ਪਾਕਿਸਤਾਨ ਤੇ ਭਾਰਤ ਦੇ ਵਿਚਕਾਰ ਗੱਲਬਾਤ ਹੋਈ ਹੈ। ਸੋ ਕਾਫੀ ਅਹਿਮ ਸੈਸ਼ਨ ਹੈ, ਦੇਖਿਆ ਜਾਏਗਾ ਕਿ ਸੈਸ਼ਨ 'ਚ ਕਿਹੋ ਜਿਹੇ ਮੁੱਦੇ ਰਹਿੰਦੇ ਆ। ਇਹ ਗੱਲ ਕਹਿ ਕੇ ਆਪਾਂ ਇਸ ਗੱਲ ਦੀ ਸਮਾਪਤੀ ਕਰਾਂਗੇ। rahulgandhi ਜਿਹੜੇ ਵਿਰੋਧੀ ਧਿਰ ਦੇ ਆਗੂ ਆ, ਮੈਂ ਦੇਖ ਰਿਹਾ ਕਿ ਪਿਛਲੇ ਦਿਨਾਂ 'ਚੋਂ ਕਿਸਾਨੀ ਮੁੱਦਿਆਂ ਨੂੰ ਲੈ ਕੇ ਉਹ ਕਹਿੰਦੇ ਐਮਐਸਪੀ ਤੇ ਤਾਂ ਕੋਈ ਗੱਲ ਨਹੀਂ ਕਰਦੇ ਤੁਸੀਂ, ਕੀਮਤਾਂ ਵਧਾ ਲਓ ਡੀਜ਼ਲ ਦੀਆਂ, ਪੈਟਰੋਲ ਦੀਆਂ, ਕਿਸਾਨਾਂ ਨੂੰ ਖਾਦਾਂ ਨਹੀਂ ਮਿਲਦੀਆਂ, ਕੌਣ ਕਰੇਗਾ ਸੁਣਵਾਈ? ਸੋ ਕਿਸਾਨੀ ਮੁੱਦੇ ਵੀ ਲੱਗਦਾ ਕਿ ਵਿਰੋਧੀ ਧਿਰ ਉਠਾਏਗੀ ਆ ਰਹੇ ਸੈਸ਼ਨ 'ਚ। ਜੀ।
ਜੀ ਸਿੱਧੂ ਸਾਹਿਬ, ਸਮਾਂ ਬਹੁਤ ਥੋੜਾ ਰਹਿ ਗਿਆ ਹੈ, ਗੱਲ ਅਹਿਮ ਵਿਸ਼ੇ ਤੇ ਕਰਾਂਗੇ ਕਿ ਅੱਜ ਜੋ ਹਰਿਆਣਾ ਸ਼੍ਰੋਮਣੀ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਨੇ ਝੀਂਡਾ, ਉਹਨਾਂ ਦੀ ਮੁਲਾਕਾਤ ਜਥੇਦਾਰ ਗੜਗੱਜ ਸਾਹਿਬ ਦੇ ਨਾਲ ਹੋਈ ਹੈ। ਉਹਨਾਂ ਨੇ ਮਾਫੀ ਮੰਗੀ ਹੈ। ਮਾਫੀ ਇਸ ਗੱਲ ਤੇ ਕਿਉਂਕਿ ਪਿਛਲੇ ਦਿਨੀ ਝੀਂਡਾ ਹੁਣਾਂ ਦੇ ਵੱਲੋਂ ਜੋ ਡੇਰਾ ਬਿਆਸ ਦੇ ਮੁਖੀ ਨੇ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਗਈ ਸੀ ਤੇ ਇਹ ਵੀ ਕਿਹਾ ਗਿਆ ਨਾਲ ਕਿ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੀ ਰਹਿਤ ਮਰਿਆਦਾ ਦੇ ਮੁਤਾਬਕ ਹੀ ਚੱਲਾਂਗੇ। ਕਿਵੇਂ ਦੇਖਦੇ ਹੋ? ਕਿਉਂਕਿ ਗੜਗੱਜ ਸਾਹਿਬ ਨੇ ਬਹੁਤ ਇਹੋ ਜਿਹੇ ਫੈਸਲੇ ਕੀਤੇ ਨੇ ਜਾਂ ਬਹੁਤ ਇਹੋ ਜਿਹੀਆਂ ਚੀਜ਼ਾਂ ਕੀਤੀਆਂ ਨੇ ਕਿ ਇਕੱਠੇ ਕਰਨ ਦੀ ਕੋਸ਼ਿਸ਼ ਕੀਤੀ ਹੈ ਪੰਥ ਨੂੰ।
ਜੀ ਦੇਖੋ, ਸਮੇਂ ਦੇ ਲਿਹਾਜ਼ ਨਾਲ ਆਪਾਂ ਇੰਨੀ ਗੱਲ ਤਾਂ ਕਹਿ ਸਕਦੇ ਹਾਂ ਕਿ ਜਥੇਦਾਰ ਜਗਦੀਸ਼ ਸਿੰਘ ਝੀਂਡਾ ਇੱਕ ਤਾਂ ਬੜੇ ਸੁਲਝੇ ਹੋਏ ਆਗੂ ਆ। ਪਹਿਲਾਂ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਉਹਦੇ 'ਚ ਵੀ ਮੈਂਬਰ ਰਹੇ ਆ ਤੇ ਹੁਣ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੈ। ਪਹਿਲਾਂ ਤਾਂ ਉੱਥੇ ਜਿੱਦਾਂ ਛੋਟੇ ਛੋਟੇ ਗਰੁੱਪ ਸੀ, ਕੋਈ 4 ਜਿੱਤ ਗਏ, ਕੋਈ 5 ਜਿੱਤ ਗਏ, ਇੱਦਾਂ ਅਲੱਗ-ਅਲੱਗ ਗਰੁੱਪਾਂ 'ਚ ਵੰਡੇ ਹੋਏ ਸੀ।
ਤੇ ਝੀਂਡਾ ਸਾਹਿਬ ਦਾ ਪ੍ਰਧਾਨ ਬਣਨਾ ਹੀ ਆਪਣੇ ਆਪ 'ਚ ਇੱਕ ਵੱਡੀ ਸਹਿਮਤੀ ਹੈ ਕਿ ਇਸ ਆਗੂ ਨੂੰ ਸਾਰਿਆਂ ਨੇ ਸਹਿਮਤੀ ਦੇ ਕੇ ਪ੍ਰਧਾਨ ਬਣਾਇਆ। ਹੁਣ ਜਿੱਦਾਂ ਗੱਲ ਕਰਦੇ ਹਾਂ ਆਪਾਂ ਅਕਾਲ ਤਖਤ ਦੇ ਜਥੇਦਾਰ ਨਾਲ ਮੁਲਾਕਾਤ ਦਾ, ਉਹਨਾਂ ਗੱਲ ਕੀਤੀ ਹੈ ਡੇਰਾ ਬਿਆਸ ਦੇ ਮੁਖੀ ਨਾਲ, ਬਾਬੇ ਨਾਲ ਮੁਲਾਕਾਤ ਕਰਨ ਦੀ। ਉਹ ਕਹਿੰਦੇ ਮੈਨੂੰ ਕਰਨੀ ਨਹੀਂ ਚਾਹੀਦੀ ਸੀ, ਕਿਉਂਕਿ ਸਿੱਖ ਸੰਗਤਾਂ ਨੇ ਕਿਹਾ ਕਿ ਤੁਸੀਂ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਹੋ ਤੇ ਡੇਰਿਆਂ ਕੋਲੇ ਕਿਉਂ ਜਾਂਦੇ ਆ?
ਜੀ ਜੀ
ਉਹਨਾਂ ਨੇ ਤੇ ਇਸ ਗੱਲ ਲਈ ਜਾ ਕੇ ਮਾਫੀ ਮੰਗ ਲਈ ਹੈ ਕਿ ਨਹੀਂ, ਪਰ ਇੱਕ ਸਵਾਲ ਉਹ ਛੱਡ ਕੇ ਗਏ ਕਿ ਮੈਂ ਤਾਂ ਮਾਫੀ ਮੰਗ ਲਈ ਹੈ, ਜਿਹੜੇ ਹੋਰ ਮੱਥੇ ਟੇਕਦੇ ਜਾ ਕੇ ਮਾਫੀ ਉਹਨਾਂ ਨੇ ਮੰਗਣੀ ਚਾਹੀਦੀ ਹੈ। ਝੀਂਡਾ ਸਾਹਿਬ ਆਪ ਤਾਂ ਮਾਫੀ ਮੰਗ ਲਿਆ, ਪਰ ਦੂਜਿਆਂ ਲਈ ਬਿਪਤਾ ਖੜੀ ਕਰ ਗਏ। ਦੇਖਦੇ ਆ ਦੂਜੇ ਮਾਫੀ ਮੰਗਦੇ ਆ ਕਿ ਜਾਂ ਜੱਫੀਆਂ ਪਾਉਂਦੇ ਆ। ਜੀ।
ਜੀ ਸਿੱਧੂ ਸਾਹਿਬ, ਬਹੁਤ ਬਹੁਤ ਧੰਨਵਾਦ ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ, ਸੋ ਕੁਝ ਅਹਿਮ ਵਿਸ਼ਿਆਂ ਦੇ ਉੱਪਰ ਗੱਲਬਾਤ ਕੀਤੀ ਹੈ। ਉਮੀਦ ਕਰਦੇ ਹਾਂ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।